ਸੋਨੇ ਦੇ ਪਿਆਲੇ ਦਾ ਟੁੱਟ ਜਾਣਾ ਕੋਈ ਪੱਥਰ ਹੋ ਜਾਣਾ ਨਹੀਂ ਸੋਨਾ ਹੀ ਹੈ ਸੋਨਾ ਹੀ ਹੈ ਹੂ ਬਹੁ ਤੋਜ਼ਕੈ ਜਾਂ ਗੈਰੀ ਦੇ ਜਿਹੜੇ ਬੋਲਦੇ ਹਨ ਜਹਾਂਗੀਰ ਆਪਣੀ ਲਿਖਤ ਦੇ ਚ ਲਿਖਦਾ ਹੈ ਕਿ ਪੰਜ ਪੁਸ਼ਤਾ ਤੋਂ ਇੱਕ ਝੂਠ ਦੀ ਦੁਕਾਨ ਚੱਲ ਰਹੀ ਸੀ ਪੰਜ ਪੁਸ਼ਤਾ ਤੋਂ ਮੁਖ्तसर ਮਹਿਰਜ਼ ਕਰਦਾ ਪਿਆ ਛੋਟੇ ਰੋ ਕਈ ਦਫਾ ਮੈਂ ਸੋਚਿਆ ਇਸ ਦੁਕਾਨ ਨੂੰ ਬੰਦ ਕਰਾਂ ਕਿਉਂ ਇਸ ਦੁਕਾਨ ਤੇ ਭੋਲੇ ਭਾਲੇ ਹਿੰਦੂਆਂ ਦੀ ਥਾਂ ਤੇ ਮੁਸਲਮਾਨ ਵੀ ਜਾਣ ਲੱਗ ਪਏ। ਸਭ ਤੋਂ ਵੱਡੀ ਝੋਟ ਜਹਾਂਗੀਰ ਨੂੰ ਉਦੋਂ ਲੱਗੀ ਪੰਜਾਬ ਦੇ ਤਬਲੀਗ ਦਾ ਕੰਮ ਸੌਪਿਆ ਸੀ ਜਹਾਂਗੀਰ ਨੇ ਮੀਆਂ ਮੀਰ ਨੂੰ ਇਸਲਾਮ ਫੈਲਾਣਾ ਹੈ। ਤਬਲੀਗ ਦਾ ਕੰਮ। ਬੜੀ ਵੱਡੀ ਝੋਟ ਲੱਗੀ। ਜਹਾਂਗੀਰ ਨੂੰ ਜਦ ਪਤਾ ਚਲਿਆ ਮੀਆਂ ਮੀਰ ਨੇ ਆਪਣਾ ਮਸਤਕ ਗੁਰੂ ਅਰਜਨ ਦੇਵ ਜੀ ਦੇ ਕਦਮਾਂ ਤੇ ਰੱਖ ਦਿੱਤਾ ਹੈ ਕੁਰਾਨ ਸ਼ਰੀਫ ਦੀ ਤਲਾਵਤ ਦੀ ਥਾਂ ਤੇ ਇਹ ਸੁਗਮੰਨੀ ਸਾਹਿਬ ਸੁਣਨ ਲੱਗ ਪਿਆ ਹੈ ਝੋਟ ਲੱਗ ਗਏ ਖਿਆਲ ਆਇਆ ਇਤਨਾ ਵੱਡਾ ਫਕੀਰ ਔਰ ਜੈਸਨੋਸੀ ਬਲੀ ਅੱਲਾਹ ਤੱਕ ਕਹਿੰਦੇ ਆ ਉਹ ਝੁਕ ਗਿਆ ਤੇ ਬਾਕੀ ਮੁਸਲਮਾਨਾਂ ਦਾ ਕੀ ਹੋਵੇਗਾ ਇਸ ਦੁਕਾਨ ਨੂੰ ਮੈਂ ਬੰਦ ਕਰਨਾ ਖਸਰੋ ਨੂੰ ਪਨਾਹ ਦੇਣ ਦਾ ਇਲਜ਼ਾਮ ਗੁਰੂ ਅਰਜਨ ਦੇਵ ਜੀ ਤੇ ਲਾਇਆ ਖਸਰੋ ਜਹਾਂਗੀਰ ਦਾ ਬੇਟਾ ਜਹਾਂਗੀਰ ਉਸ ਸਮੇਂ ਉਮਰ ਕਮ ਸੇ ਕਮ 60 ਦੇ ਨੇੜੇ ਸੀ ਤੇ ਦਿਨ ਰਾਤ ਸ਼ਰਾਬ ਦੇ ਨਸ਼ੇ 'ਚ ਹੀ ਰਹਿਣ ਲੱਗ ਪਿਆ ਸੀ ਹਕੂਮਤ ਤੇ ਨੂਰ ਜਹਾਂ ਚਲਾਉਂਦੀ ਸੀ ਇਹਦੀ ਪਤਨੀ ਚਲਾਉਂਦੀ ਸੀ ਖਸਰੋ ਕਿਦਰੇ ਪੈਦ ਦੇ ਸਾਹਮਣੇ ਹੋ ਗਿਆ ਇੱਕ ਦਿਨ ਸਲਾਮ ਕਰਕੇ ਕਹਿੰਦਾ ਅੱਬਾ ਹਜ਼ੂਰ ਮੈਂ ਦੇਖਦਾ ਪਿਆ ਹਕੂਮਤ ਠੀਕ ਨਹੀਂ ਚੱਲ ਰਹੀ ਅੰਮੇ ਜਾਨ ਮਤਰੇਈ ਮਾਂ ਸੀ ਅੰਮੇ ਜਾਨ ਨੂਰ ਜਹਾਂ ਉਦੀ ਤਰਫ ਇਸ਼ਾਰਾ ਕਰ ਅੰਮੇ ਜਾਨ ਪੂਰੀ ਦੇਖ ਰੇਕ ਨਹੀਂ ਕਰ ਰਹੀ ਬਿਹਤਰ ਹੋਵੇਗਾ ਤੁਸੀਂ ਇਹ ਰਾਜਪਾਠ ਮੇਰੇ ਹਵਾਲੇ ਕਰੋ ਇਹ ਤਖਤ ਮੈਨੂੰ ਸੌਪੋ ਤਾਂ ਕਿ ਦੇਸ਼ ਦੀ ਹਕੂਮਤ ਮੈਂ ਚਲਾਵਾਂ ਅੱਠ 10 ਗਾਲਾਂ ਕੱਢੀਆਂ ਜਹਾਂਗੇ ਨਹੀਂ ਇੱਕ ਦਮ ਸਿਪਾਈਆਂ ਨੂੰ ਹੁਕਮ ਦਿੱਤਾ ਹੈ ਬਾਗੀ ਹੈ ਪਕੜੋ ਉਹਨੇ ਨਸਣ ਦਾ ਇੰਤਜ਼ਾਮ ਪਹਿਲੇ ਕਰ ਰੱਖਿਆ ਸੀ ਅਗਰ ਪਿਓ ਉਲਟਾ ਪਿਆ ਤੇ ਭਜਾਂਗਾ ਘੋੜੇ ਤਿਆਰ ਸੰ ਨਸ ਪਿਆ ਮੰਜ਼ਿਲ ਦਰ ਮੰਜ਼ਿਲ ਤੈ ਕਰਦਾ ਹੋਇਆ ਇਹ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਰਾਤ ਨੂੰ ਪਹੁੰਚੇ ਪਨਾਹ ਮੰਗੀਏ ਮਹਾਰਾਜ ਅਸੀਂ ਦਿਨ ਵਰ ਦੇ ਭੁੱਖੇ ਵੀ ਆ ਮੇਰੇ ਨਾਲ ਚਾਲੀ ਸਾਥੀ ਨੇ ਅਸੀਂ ਰਾਤ ਰਹਿਣਾ ਵੀ ਹੈ ਤੇ ਲੰਗਰ ਦਾ ਕੋਈ ਇੰਤਜ਼ਾਮ ਹੋਵੇ ਭੋਜਨ ਵੀ ਛਕਣਾ ਹੈ ਸਤਿਗੁਰੂ ਕਹਿਣ ਲੱਗੇ ਲੰਗਰ ਹਰ ਵਕਤ ਚੱਲਦਾ ਹੈ ਕਿਸੇ ਵਕਤ ਬੰਦ ਨਹੀਂ ਹੁੰਦਾ ਤੇ ਗੁਰੂ ਦਾ ਘਰ ਸਾਰਿਆਂ ਲਈ ਖੁੱਲ੍ਹਾ ਹੈ ਤੁਸੀਂ ਰਹੋ ਆਰਾਮ ਨਾਲ ਜਹਾਂਗੀਰ ਨੂੰ ਮੌਕਾ ਮਿਲ ਗਿਆ ਬਸ ਸਮਾਪਤੀ ਕਰਾਂ ਇੱਕ ਬਾਗੀ ਨੂੰ ਪਨਾਹ ਦਿੱਤੀ ਹੈ ਗੁਰੂ ਅਰਜਨ ਦੇਵ ਜੀ ਨੇ ਬਸ ਬਹਾਨਾ ਮਿਲ ਗਿਆ ਤੌਜ਼ਕੈ জাহাঙ্গীর ਜਿ ਲਿਖਦਾ ਮੈਨੂੰ ਮਿਲ ਗਿਆ ਮੌਕਾ ਇਸ ਦੁਕਾਨ ਨੂੰ ਬੰਦ ਕਰਨ ਦਾ ਮੈਨੂੰ ਮੌਕਾ ਮਿਲ ਗਿਆ ਤਲਬ ਕੀਤਾ ਲਾਹੌਰ ਕਚੈਰੀ ਦੇ ਹਵਾਲੇ ਕਰ ਦਿੱਤਾ ਚੰਦੂ ਦੇ ਜੋ ਬਦਲੇ ਦੀ ਭਾਵਨਾ ਪਹਿਲੇ ਰੱਖਦਾ ਸੀ ਚੰਦੂ ਇਤਨਾ ਵੱਡਾ ਸਾਾਕਾ ਨਹੀਂ ਕਰ ਸਕਦਾ ਸੀ ਅਗਰ ਹਕੂਮਤ ਨਾ ਚਾਹਂਦੀ ਔਰ ਹਕੂਮਤ ਕਾਫੇ ਦਿਨਾਂ ਤੋਂ ਪਹਿਲੇ ਪ੍ਰਿਥੀ ਚੰਨ ਨੂੰ ਕਾਬੂ ਕਰਕੇ ਬਗਾਵਤ ਕਰਨ ਦੀ ਕੋਸ਼ਿਸ਼ ਕੀਤੀ ਮਸੰਦਾ ਦੇ ਨਾਂ ਬਹੁਤ ਸਾਰੇ ਹਤਕੰਡੇ ਵਰਤੇ ਗਏ ਸਨ ਇਤਿਹਾਸ ਦੇ ਪੰਨੇ ਸਾਰੇ ਜੋ ਹੈ ਲਿਖੇ ਰਹਿ ਨੇ ਕਹਿ ਤਸੀਹੇ ਦੇ ਕੇ ਚੰਦੂ ਨੇ ਸ਼ਹੀਦ ਕੀਤਾ ਪਹਿਲੇ ਦਿਨ ਤਤੀ ਤਵੀ ਤੇ ਬਿਠਾ ਕੇ ਦੂਜੇ ਦਿਨ ਰੇਤਾ ਪਾ ਕੇ ਤੀਜੇ ਦਿਨ ਠੰਡਾ ਪਾਣੀ ਰਾਵੀ ਦਾ ਇਹ ਛਾਲੇ ਜੋ ਸਰੀਰ ਤੇ ਨੇ ਜੋ ਜ਼ਖਮ ਸਰੀਰ ਤੇ ਨੇ ਠੰਡੇ ਪਾਣੀ ਚ ਖੜਾ ਕਰੋ ਉਸ ਸਮੇਂ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਮੁਖਾਰ ਬਿੰਦੋਂ ਜਿਹੜਾ ਵਾਕ ਨਿਕਲਿਆ ਹੈ ਸੇਵਕ ਕੀ ਔੜਕ ਨਿਭਹੀ ਪ੍ਰੀਤ ਜੀਵਤ ਸਾਹਿਬ ਸੇਵੇ ਆਪਣਾ ਚਲਤੇ ਰੱਖਿਓ ਜੀ ਹੈ ਪ੍ਰਭੂ ਸ਼ੁਕਰਾਨਾ ਤੇਰਾ ਆਖਰੀ ਦਮ ਤੱਕ ਤੇਰੀ ਪ੍ਰੀਤ ਨਿਭ ਗਈ ਉੱਥੇ ਹੀ ਮਹਾਰਾਜ ਇਸ ਤਰ੍ਹਾਂ ਹੋ ਗਏ ਸੂਰਜ ਕਿਰਨ ਮਿਲੇ ਜਲ ਕਾ ਜਲ ਹੋਆ ਰਾਮ ਜੋਤੀ ਜੋਤ ਰਲੀ ਸੰਪੂਰਨ ਥਈ ਆ ਰਾਮ ਅੱਜ ਸ਼ਹੀਦਾਂ ਦੇ ਸਿਰਤਾਜ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਪਰਮ ਮਨਾ ਰਹੇ ਪਹਿਲੇ ਬਾਬਾ ਪ੍ਰੇਮ ਸਿੰਘ ਮਰਾਲੇ ਵਾਲੇ ਨੇ ਤੁਸੀਂ ਬੜੇ ਹਮ ਵਾਖੇ ਯਾਦਗਾਰ ਮਨਾਈ ਜੋ ਇੱਕ ਰਾਜ ਯੋਗੀ ਸਨ ਬਾਹਰੋਂ ਰਾਜਿਆਂ ਦੀ ਤਰ੍ਹਾਂ ਰਹਿੰਦੇ ਸਨ ਮਨ ਉਹਨਾਂ ਦਾ ਯੋਗੀ ਪ੍ਰਭੂ ਨਾਲ ਜੋ ਹੈ ਜੁੜੇ ਹੋਇਆ ਜਿਵੇਂ ਗ੍ਰਸਤ ਦਾ ਮਾਰਗ ਹੈ ਗੁਰਮਤ ਮਰਿਆ ਦਾ ਹੋ ਬਹੁ ਚੰਗੇ ਗ੍ਰਸਤੀ ਔਰ ਚੰਗੇ ਸੰਤ ਉਹਨਾਂ ਨੇ ਆਪਣੀ ਜੀਵਨੀ ਇਸ ਢੰਗ ਨਾਲ ਜਗਤ ਦੇ ਸਾਹਮਣੇ ਜੋ ਹੈ ਰੱਖੀ ਔਰ ਅੱਜ ਤੁਸੀਂ ਧਨ ਗੁਰਵਰਜਨ ਦੇਵ ਜੀ ਮਹਾਰਾਜ ਦਾ ਛੇਰੀ ਪਰਮਨਾਰੈ ਸਤਗੁਰ ਰਹਿਮਤ ਕਰਨ ਬਖਸ਼ਿਸ਼ ਕਰਨ ਉਹਨਾਂ ਦੀ ਬਾਣੀ ਉਹਨਾਂ ਦੇ ਆਦਰਸ਼ ਉਹਨਾਂ ਦਾ ਸਬਕ ਉਹਨਾਂ ਦੀ ਸਿੱਖਿਆ ਸਾਡੇ ਹਿਰਦੇ ਦੇ ਵਿੱਚ ਵਸੇ ਤਾਂ ਕੇ ਸੰਸਾਰ ਤੇ ਆਇਆ ਸਾਡਾ ਸਫਲ ਹੋਵੇ ਭੁੱਲ ਚੁਗਦੀ ਸ਼ਮਾ ਪਤੇ ਪ੍ਰਵਾਨ ਕਰਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ